ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ, ਚਾਹੇ ਕਿੰਨਾ ਵੀ ਕੋਈ ਸਕਾ ਕਿਉਂ ਨਾ ਹੋਵੇ, ਇਹ ਤਿੰਨ ਚੀਜ਼ਾਂ ਕਦੇ ਵੀ ਉਸ ਨੂੰ ਨਾ ਦਿਓ। ਅੱਜ ਦੀ ਇਹ ਕਹਾਣੀ ਬੜੀ ਹੀ ਸਿੱਖਿਆਦਾਇਕ ਹੈ ਸੰਗਤ ਜੀ। ਉਹ ਤਿੰਨ ਚੀਜ਼ਾਂ ਦੇ ਬਾਰੇ ਅੱਜ ਦੀ ਕਹਾਣੀ ਹੈ ਜਿਹੜੀਆਂ ਕਦੇ ਵੀ ਕਿਸੇ ਨੂੰ ਨਹੀਂ ਦੇਣੀਆਂ ਚਾਹੀਦੀਆਂ, ਚਾਹੇ ਕੋਈ ਕਿੰਨਾ ਵੀ ਸਕਾ ਕਿਉਂ ਨਾ ਹੋਵੇ, ਕਿੰਨਾ ਹੀ ਸਾਡਾ ਪਿਆਰਾ ਕਿਉਂ ਨਾ ਹੋਵੇ। ਜੇਕਰ ਅਸੀਂ ਦੂਜਿਆਂ ਦੇ ਹੱਥ ਦੇ ਵਿੱਚ ਇਸ ਚੀਜ਼ ਨੂੰ ਦਿੰਦੇ ਹਾਂ ਤਾਂ ਇਹ ਸਾਨੂੰ ਕਦੇ ਵੀ ਫਿਰ ਵਾਪਸ ਨਹੀਂ ਮਿਲਦੀ। ਜੇਕਰ ਸੰਗਤ ਜੀ ਮਿਲ ਵੀ ਜਾਵੇ ਤਾਂ ਪਹਿਲਾਂ ਦੀ ਤਰ੍ਹਾਂ ਸਾਨੂੰ ਨਹੀਂ ਮਿਲਦੀ। ਤਾਂ ਫਿਰ ਸਾਧ ਸੰਗਤ ਜੀ, ਅੱਜ ਦੀ ਇਹ ਵੀਡੀਓ ਬਹੁਤ ਹੀ ਧਿਆਨ ਦੇ ਨਾਲ ਸੁਣਨ ਵਾਲੀ ਹੈ। ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣੋ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਕਹਾਣੀ ਤੁਹਾਨੂੰ ਜੋ ਸੁਣਾਉਣ ਵਾਲੇ ਹਾਂ। ਸਾਧ ਸੰਗਤ ਜੀ, ਇੱਕ ਵਾਰ ਇੱਕ ਉੱਲੂ ਗਧੇ ਦੀ ਪਿੱਠ ਤੇ ਬੈਠ ਕੇ ਜੰਗਲ ਦੇ ਵਿੱਚ ਸੈਰ ਕਰ ਰਿਹਾ ਸੀ। ਉੱਲੂ ਦਾ ਮਕਸਦ ਗਧੇ ਨੂੰ ਰਸਤਾ ਦੱਸਣਾ ਨਹੀਂ, ਉੱਲੂ ਦਾ ਮਕਸਦ ਤਾਂ ਗਧੇ ਨੂੰ ਮੂਰਖ ਬਣਾ ਕੇ ਉਸ 'ਤੇ ਸਵਾਰੀ ਕਰਨਾ ਸੀ। ਉਹ ਗਧਾ ਚੱਲਦੇ ਚੱਲਦੇ ਇੱਕ ਪਿੰਡ ਦੇ ਨਜ਼ਦੀਕ ਪਹੁੰਚ ਜਾਂਦਾ ਹੈ ਤੇ ਉੱਲੂ ਉਸ ਨੂੰ ਫਿਰ ਵਾਪਸ ਜੰਗਲ ਵਿੱਚ ਹੀ ਲੈ ਆਉਂਦਾ ਹੈ। ਵਿਚਾਰਾ ਭੋਲਾ ਭਾਲਾ ਗਧਾ ਉੱਲੂ ਦੇ ਚਲਾਕ ਦਿਮਾਗ ਦਾ ਸ਼ਿਕਾਰ ਬਣ ਜਾਂਦਾ ਹੈ। ਕਹਿੰਦਾ ਕਿ ਦੇਖ ਭਾਈ, ਅਜੇ ਸਫ਼ਰ ਕੁਝ ਲੰਬਾ ਹੈ, ਸ਼ਹਿਰ ਤੱਕ ਪਹੁੰਚਣ ਦੇ ਵਿੱਚ ਬਹੁਤ ਦੇਰੀ ਲੱਗੇਗੀ, ਉਦੋਂ ਤੱਕ ਮੈਂ ਤੈਨੂੰ ਇੱਕ ਕਹਾਣੀ ਸੁਣਾਉਂਦਾ ਹਾਂ, ਤੂੰ ਧਿਆਨ ਦੇ ਨਾਲ ਕਹਾਣੀ ਨੂੰ ਜ਼ਰੂਰ ਸੁਣੀਂ। ਕੀ ਤੂੰ ਜਾਣਦਾ ਹੈ ਕਿ ਉਹ ਕਿਹੜੀ ਚੀਜ਼ ਹੈ ਜੋ ਦੁਨੀਆ ਦੇ ਵਿੱਚ ਕਦੇ ਵੀ ਕਿਸੇ ਦੇ ਹੱਥ ਵਿੱਚ ਨਹੀਂ ਦੇਣੀ ਚਾਹੀਦੀ, ਚਾਹੇ ਕੋਈ ਕਿੰਨਾ ਵੀ ਸਾਡਾ ਸਕਾ ਕਿਉਂ ਨਾ ਹੋਵੇ? ਗਧੇ ਨੇ ਕਿਹਾ ਕਿ ਹਾਂ ਵੀਰ, ਮੈਨੂੰ ਇਹ ਗੱਲ ਜ਼ਰੂਰ ਦੱਸ। ਅਕਸਰ ਲੋਕ ਮੈਨੂੰ ਭੋਲਾ ਭਾਲਾ ਸਮਝ ਕੇ ਮੇਰਾ ਫਾਇਦਾ ਉਠਾਉਂਦੇ ਹਨ ਤੇ ਮੇਰੇ ਤੋਂ ਚੀਜ਼ਾਂ ਮੰਗ ਕੇ ਲੈ ਜਾਂਦੇ ਹਨ। ਜੇਕਰ ਤੁਸੀਂ ਮੈਨੂੰ ਪਹਿਲਾਂ ਹੀ ਇਹ ਸਭ ਕੁਝ ਦੱਸ ਦਿਓ ਤਾਂ ਫਿਰ ਮੈਂ ਪਹਿਲਾਂ ਹੀ ਧਿਆਨ ਰੱਖਾਂਗਾ, ਉਹ ਚੀਜ਼ਾਂ ਕਦੇ ਵੀ ਕਿਸੇ ਨੂੰ ਨਾ ਦੇਵਾਂਗਾ। ਤਾਂ ਉੱਲੂ ਕਹਿੰਦਾ ਕਿ ਬਹੁਤ ਪੁਰਾਣੇ ਸਮੇਂ ਦੀ ਗੱਲ ਹੈ, ਕਿਸੇ ਸ਼ਹਿਰ ਦੇ ਵਿੱਚ ਇੱਕ ਰਾਜਾ ਰਾਜ ਕਰਦਾ ਸੀ। ਉਸ ਰਾਜੇ ਦੀ ਕੋਈ ਔਲਾਦ ਨਹੀਂ ਸੀ ਤੇ ਜਦੋਂ ਵੀ ਰਾਜਾ ਨਗਰ ਦੇ ਵਿੱਚ ਬਾਹਰ ਨਿਕਲਦਾ ਤਾਂ ਲੋਕ ਉਸ ਨੂੰ ਕਹਿੰਦੇ ਕਿ ਇਹ ਪਿਛਲੇ ਜਨਮ ਦੇ ਵਿੱਚ ਮਹਾਂਪਾਪੀ ਹੋਵੇਗਾ, ਤਾਂ ਹੀ ਇਸ ਦੇ ਘਰ ਕੋਈ ਔਲਾਦ ਨਹੀਂ। ਸਵੇਰੇ ਸਵੇਰੇ ਇਸ ਦਾ ਮੂੰਹ ਦੇਖਣ ਨਾਲੋਂ ਚੰਗਾ ਹੈ ਸ਼ਾਮ ਤੱਕ ਭੋਜਨ ਵੀ ਨਸੀਬ ਨਹੀਂ ਹੁੰਦਾ, ਤਾਂ ਸਾਡਾ ਕੋਈ ਕੰਮ ਨਹੀਂ ਬਣਦਾ, ਕੋਈ ਕੰਮ ਬਣਨਾ ਵੀ ਹੋਵੇ ਤਾਂ ਉਹ ਪਹਿਲਾਂ ਹੀ ਵਿਗੜ ਜਾਂਦਾ ਹੈ। ਸਾਧ ਸੰਗਤ ਜੀ, ਆਪਣੀ ਪ੍ਰਜਾ ਦੇ ਮੂੰਹੋਂ ਇਹੋ ਜਿਹੀਆਂ ਗੱਲਾਂ ਸੁਣ ਕੇ ਰਾਜਾ ਦੁਖੀ ਸੀ। ਰਾਜਾ ਚੰਗੀ ਤਰ੍ਹਾਂ ਜਾਣਦਾ ਸੀ ਕਿ ਲੋਕ ਕੁਝ ਨਾ ਕੁਝ ਕਮੀ ਤਾਂ ਹਰ ਇੱਕ ਵਿੱਚ ਕੱਢ ਹੀ ਦਿੰਦੇ ਹਨ ਤੇ ਜਦੋਂ ਤੱਕ ਔਲਾਦ ਨਹੀਂ ਹੋਵੇਗੀ ਉਦੋਂ ਤੱਕ ਮੈਨੂੰ ਇਹ ਤਾਨੇ ਮਿਹਣੇ ਸੁਣਨ ਨੂੰ ਮਿਲਣਗੇ।
ਰਾਜਾ ਤੇ ਰਾਣੀ ਉਦਾਸ ਰਹਿਣ ਲੱਗੇ। ਇੱਕ ਦਿਨ ਰਾਜਾ ਆਪਣੀ ਰਾਣੀ ਦੇ ਨਾਲ ਮਹਿਲ ਦੇ ਵਿੱਚ ਟਹਿਲ ਰਿਹਾ ਸੀ। ਉਸ ਦੇ ਮਨ ਦੇ ਵਿੱਚ ਇਹ ਗੱਲ ਚੱਲ ਰਹੀ ਸੀ ਕਿ ਪਰਮਾਤਮਾ ਨੇ ਮੇਰੀ ਕਿਹੋ ਜਿਹੀ ਕਿਸਮਤ ਲਿਖ ਦਿੱਤੀ ਹੈ। ਜੇਕਰ ਤੂੰ ਰਾਜ ਦਿੱਤਾ ਸੀ ਤਾਂ ਰਾਜ ਨੂੰ ਚਲਾਉਣ ਵਾਲਾ ਵੀ ਦੇਣਾ ਸੀ। ਅੱਜ ਸਾਡੀ ਇਹ ਦਸ਼ਾ ਨਾ ਹੁੰਦੀ। ਜਿੱਧਰ ਵੀ ਅਸੀਂ ਜਾਂਦੇ ਉੱਧਰ ਲੋਕ ਸਾਨੂੰ ਗੱਲਾਂ ਸੁਣਾਉਂਦੇ ਤੇ ਸਾਡਾ ਦਿਲ ਦੁਖੀ ਕਰਦੇ ਹਨ। ਆਪਣੇ ਪਤੀ ਦੇ ਚਿਹਰੇ 'ਤੇ ਉਦਾਸੀ ਦੇਖ ਕੇ ਰਾਣੀ ਸਮਝ ਜਾਂਦੀ ਹੈ ਕਿ ਉਸ ਦਾ ਪਤੀ ਬਹੁਤ ਦੁਖੀ ਹੈ। ਰਾਣੀ ਹੱਥ ਜੋੜ ਕੇ ਪੁੱਛਦੀ ਹੈ, ਮਹਾਰਾਜ, ਕੀ ਗੱਲ ਹੈ? ਰੋਜ਼ ਤਾਂ ਤੁਸੀਂ ਖੁਸ਼ ਨਜ਼ਰ ਆਉਂਦੇ ਹੋ, ਪਰ ਅੱਜ ਤੁਸੀਂ ਬਹੁਤ ਡੂੰਘੀ ਚਿੰਤਾ ਦੇ ਵਿੱਚ ਹੋ। ਰਾਜੇ ਨੇ ਰਾਣੀ ਨੂੰ ਕਿਹਾ ਕਿ ਤੂੰ ਮੈਨੂੰ ਮੇਰੇ ਹਾਲ 'ਤੇ ਛੱਡ ਦੇ, ਤੈਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ। ਤਾਂ ਰਾਣੀ ਕਹਿੰਦੀ, ਮਹਾਰਾਜ, ਤੁਸੀਂ ਇਸ ਤਰ੍ਹਾਂ ਕਿਉਂ ਕਹਿੰਦੇ ਹੋ? ਮੈਂ ਤੁਹਾਡੀ ਪਤਨੀ ਹਾਂ, ਤੁਹਾਡੇ ਉੱਪਰ ਮੇਰਾ ਪੂਰਾ ਅਧਿਕਾਰ ਹੈ। ਤੁਹਾਡੇ ਦੁੱਖ ਸੁੱਖ ਦੀ ਮੈਂ ਸਾਥੀ ਹਾਂ। ਆਪਣੀ ਰਾਣੀ ਦੀਆਂ ਗੱਲਾਂ ਸੁਣ ਕੇ ਰਾਜਾ ਕਹਿੰਦਾ, ਮਹਾਰਾਣੀ, ਜੇਕਰ ਤੁਸੀਂ ਮੇਰੀ ਚਿੰਤਾ ਦਾ ਕਾਰਨ ਜਾਣਨਾ ਚਾਹੁੰਦੇ ਹੋ ਤਾਂ ਉਸਦਾ ਕਾਰਨ ਹੈ ਕਿ ਅਸੀਂ ਦੋਵੇਂ ਬੇਔਲਾਦ ਕਿਉਂ ਹਾਂ। ਜਦੋਂ ਵੀ ਮੈਂ ਨਗਰ ਵਿੱਚ ਜਾਂਦਾ ਹਾਂ ਤਾਂ ਲੋਕ ਮੈਨੂੰ ਦੇਖ ਕੇ ਮੂੰਹ ਫੇਰ ਲੈਂਦੇ ਹਨ। ਦੁਨੀਆ ਦੀਆਂ ਗੱਲਾਂ ਮੇਰੇ ਤੋਂ ਸੁਣੀਆਂ ਨਹੀਂ ਜਾਂਦੀਆਂ। ਮੈਂ ਪਰਮਾਤਮਾ ਤੋਂ ਪੁੱਛਣਾ ਚਾਹੁੰਦਾ ਹਾਂ ਕਿ ਪਰਮਾਤਮਾ, ਮੈਂ ਪਿਛਲੇ ਜਨਮ ਦੇ ਵਿੱਚ ਇਹੋ ਜਿਹਾ ਕਿਹੜਾ ਪਾਪ ਕੀਤਾ ਸੀ ਜੋ ਮੈਨੂੰ ਇਸ ਜਨਮ ਦੇ ਵਿੱਚ ਚੁਕਾਉਣਾ ਪੈ ਰਿਹਾ ਹੈ ਤੇ ਸਾਨੂੰ ਬੇਔਲਾਦ ਰਹਿਣਾ ਪੈ ਰਿਹਾ ਹੈ। ਇੱਕ ਵਾਰ ਜੇ ਸਾਡੇ ਘਰ ਔਲਾਦ ਪੈਦਾ ਹੋ ਜਾਂਦੀ, ਭਾਵੇਂ ਜਨਮ ਲੈਂਦੇ ਹੀ ਉਹ ਮਰ ਜਾਂਦੇ। ਮਹਾਰਾਜ ਦਾ ਦੁੱਖ ਰਾਣੀ ਨਹੀਂ ਸੀ ਦੇਖ ਸਕਦੀ। ਉਹ ਸੋਚਣ ਲੱਗੀ ਕਿ ਮੈਂ ਮਹਾਰਾਜ ਨੂੰ ਖੁਸ਼ ਕਰਨ ਦੇ ਲਈ ਕੀ ਕਰਾਂ, ਤਾਂ ਜੋ ਉਸਨੇ ਸੋਚਿਆ ਕਿ ਹਕੀਕਤ ਵਿੱਚ ਤਾਂ ਨਹੀਂ, ਘੱਟੋ ਘੱਟ ਝੂਠ ਬੋਲ ਕੇ ਮਹਾਰਾਜ ਨੂੰ ਖੁਸ਼ ਕਰ ਦਿੰਦੇ ਹਾਂ। ਰਾਣੀ ਕੁਝ ਦਿਨਾਂ ਦੇ ਬਾਅਦ ਰਾਜੇ ਨੂੰ ਇਹ ਝੂਠੀ ਖਬਰ ਦਿੰਦੀ ਹੈ। ਰਾਜੇ ਨੂੰ ਇਹ ਝੂਠੀ ਖਬਰ ਦਿੰਦੀ ਹੈ ਕਿ ਮਹਾਰਾਜ, ਮੇਰੇ ਗਰਭ ਠਹਿਰ ਗਿਆ ਹੈ, ਹੁਣ ਤੁਹਾਨੂੰ ਔਲਾਦ ਨੂੰ ਲੈ ਕੇ ਚਿੰਤਾ ਕਰਨ ਦੀ ਲੋੜ ਨਹੀਂ। ਹੁਣ ਬਹੁਤ ਜਲਦ ਸਾਡੇ ਘਰ ਵਿੱਚ ਵੀ ਛੋਟਾ ਬਾਲ ਖੇਡੇਗਾ। ਸਾਨੂੰ ਆਪਣੇ ਰਾਜ ਦੇ ਲਈ ਇੱਕ ਉੱਤਰਾਅਧਿਕਾਰੀ ਮਿਲਣ ਵਾਲਾ ਹੈ। ਰਾਣੀ ਦੀ ਇਹ ਗੱਲ ਰਾਜੇ ਦੇ ਮਰੇ ਹੋਏ ਸਰੀਰ ਦੇ ਵਿੱਚ ਜਾਨ ਪਾ ਦਿੰਦੀ ਹੈ। ਰਾਜਾ ਇੱਕਦਮ ਚੌਂਕ ਕੇ ਕਹਿਣ ਲੱਗਾ, ਰਾਣੀ, ਤੂੰ ਇਹ ਕੀ ਕਹਿ ਰਹੀ ਹੈ? ਕਿਤੇ ਤੂੰ ਝੂਠ ਤਾਂ ਨਹੀਂ ਬੋਲ ਰਹੀ? ਰਾਣੀ ਨੇ ਕਿਹਾ ਕਿ ਨਹੀਂ ਮਹਾਰਾਜ, ਇਹ ਸਭ ਸੱਚ ਹੈ, ਮੈਂ ਗਰਭਵਤੀ ਹਾਂ। ਭਲਾ ਇਸ ਬਾਰੇ ਮੈਂ ਤੁਹਾਨੂੰ ਕਿਉਂ ਝੂਠ ਬੋਲਾਂਗੀ? ਮੇਰਾ ਵਿਸ਼ਵਾਸ ਕਰੋ। ਸੰਗਤ ਜੀ, ਰਾਜੇ ਨੂੰ ਆਪਣੀ ਰਾਣੀ ਦੀ ਗੱਲ 'ਤੇ ਵਿਸ਼ਵਾਸ ਹੋ ਜਾਂਦਾ ਹੈ ਤੇ ਉਸਦੇ ਚਿਹਰੇ ਦੀ ਖੁਸ਼ੀ ਉਸ ਦੇ ਚਿਹਰੇ 'ਤੇ ਖੁਸ਼ੀ ਦੀ ਲਹਿਰ ਦੌੜਨ ਲੱਗਦੀ ਹੈ ਤੇ ਖੁਸ਼ੀ ਦੇ ਵਿੱਚ ਆ ਕੇ ਉਹ ਦਰਬਾਰ ਦੇ ਵਿੱਚ ਦਾਨ ਕਰਦਾ ਹੈ ਤੇ ਐਲਾਨ ਕਰ ਦਿੰਦਾ ਹੈ ਕਿ ਉਸ ਦੀ ਰਾਣੀ ਗਰਭਵਤੀ ਹੈ ਤੇ ਬਹੁਤ ਹੀ ਜਲਦ ਉਸ ਦੇ ਘਰ ਬੱਚੇ ਦੀਆਂ ਕਿਲਕਾਰੀਆਂ ਗੂੰਜਣ ਵਾਲੀਆਂ ਹਨ। ਸਮਾਂ ਬੀਤਦਾ ਗਿਆ। ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਰਾਣੀ ਦੀਆਂ ਚਿੰਤਾਵਾਂ ਵਧਣ ਲੱਗੀਆਂ। ਉਹ ਆਪਣੇ ਪੇਟ 'ਤੇ ਕੱਪੜੇ ਬੰਨ੍ਹ ਕੇ ਰੱਖਦੀ ਸੀ। ਜਦੋਂ 9 ਮਹੀਨੇ ਦਾ ਸਮਾਂ ਪੂਰਾ ਹੋ ਗਿਆ ਤਾਂ ਰਾਣੀ ਹੋਰ ਵੀ ਜ਼ਿਆਦਾ ਘਬਰਾਉਣ ਲੱਗੀ ਕਿ ਹੁਣ ਕੀ ਹੋਵੇਗਾ। ਮੈਂ ਤਾਂ ਸਿਰਫ ਆਪਣੇ ਮਹਾਰਾਜ ਨੂੰ ਖੁਸ਼ ਕਰਨ ਦੇ ਲਈ ਸਿਰਫ ਉਹਨਾਂ ਨੂੰ ਝੂਠ ਬੋਲਿਆ ਸੀ। ਹੁਣ ਮੈਂ ਉਹਨਾਂ ਨੂੰ ਬੱਚਾ ਕਿੱਥੋਂ ਲਿਆ ਕੇ ਦੇਵਾਂਗੀ? ਪਰ ਅੱਜ ਮੈਂ ਉਹਨਾਂ ਨੂੰ ਸੱਚ ਦੱਸ ਦਿੱਤਾ ਤਾਂ ਮਹਾਰਾਜ ਨੇ ਇਹ ਝੂਠ ਬਰਦਾਸ਼ਤ ਨਹੀਂ ਕਰਨਾ ਤੇ ਉਹ ਮੈਨੂੰ ਮਾਰ ਹੀ ਦੇਣਗੇ ਤੇ ਖੁਦ ਵੀ ਨੁਕਸਾਨ ਪਹੁੰਚਾ ਸਕਦੇ ਹਨ। ਰਾਣੀ ਇਹ ਗੱਲਾਂ ਸੋਚ-ਸੋਚ ਕੇ ਪਰੇਸ਼ਾਨ ਹੋ ਰਹੀ ਸੀ ਤੇ ਸੋਚ ਰਹੀ ਸੀ ਕਿ ਹੁਣ ਕੀ ਕਰਾਂ। ਰਾਣੀ ਦੀ ਇੱਕ ਬਹੁਤ ਹੀ ਪਿਆਰੀ ਦਾਸੀ ਸੀ। ਉਸਨੇ ਦਾਸੀ ਨੂੰ ਕਿਹਾ ਕਿ ਜੇਕਰ ਤੂੰ ਮੇਰਾ ਸਾਥ ਦੇਵੇਂ ਤਾਂ ਮੈਂ ਮਹਾਰਾਜ ਨੂੰ ਕੁਝ ਦਿਨ ਝੂਠ ਖੁਸ਼ ਰੱਖਣ ਦੀ ਕੋਸ਼ਿਸ਼ ਕਰਾਂਗੀ। ਇਹ ਗੱਲ ਦਾਸੀ ਪਹਿਲਾਂ ਤੋਂ ਹੀ ਜਾਣਦੀ ਸੀ ਕਿ ਰਾਣੀ ਦੇ ਕੁੱਖ ਦੇ ਵਿੱਚ ਬੱਚਾ ਨਹੀਂ ਹੈ। ਦਾਸੀ ਕੰਮ ਕਰਨ ਨੂੰ ਸਹਿਮਤ ਹੋ ਜਾਂਦੀ ਹੈ ਤੇ ਉਹ ਕਹਿੰਦੀ ਹੈ ਕਿ ਰਾਣੀ, ਤੁਸੀਂ ਜਿਵੇਂ ਦੱਸੋਗੇ ਮੈਂ ਉਸੇ ਤਰ੍ਹਾਂ ਕਰਨ ਨੂੰ ਤਿਆਰ ਹਾਂ। ਤੁਹਾਡਾ ਇਹ ਰਾਜ਼ ਰਾਜ਼ ਹੀ ਰਹੇਗਾ। ਇਸ ਦੀ ਭਿਣਕ ਕਿਸੇ ਨੂੰ ਵੀ ਨਹੀਂ ਲੱਗੇਗੀ, ਚਾਹੇ ਮੇਰੀ ਜਾਨ ਵੀ ਕਿਉਂ ਨਾ ਚਲੀ ਜਾਵੇ, ਪਰ ਮੈਂ ਇਹ ਭੇਦ ਕਦੇ ਵੀ ਕਿਸੇ ਨੂੰ ਨਹੀਂ ਦੱਸਾਂਗੀ ਕਿ ਤੁਸੀਂ ਰਾਜਾ ਸਾਹਿਬ ਨੂੰ ਝੂਠ ਬੋਲਿਆ ਹੈ। ਰਾਣੀ ਦੇ ਕਹਿਣ ਦੇ ਅਨੁਸਾਰ ਦਾਸੀ ਨੇ ਰਾਜੇ ਨੂੰ ਜਾ ਕੇ ਵਧਾਈ ਦਿੱਤੀ ਤੇ ਕਿਹਾ, ਵੱਡੀ ਰਾਣੀ ਦੇ ਬੜੇ ਸੋਹਣੇ ਪੁੱਤਰ ਨੂੰ ਜਨਮ ਦਿੱਤਾ ਹੈ। ਤੇ ਰਾਜੇ ਨੇ ਸੁਣਿਆ ਤਾਂ ਉਸਨੇ ਖੁਸ਼ੀ ਦੇ ਮਾਰੇ ਦਰਬਾਰ ਵਿੱਚ ਐਲਾਨ ਕਰ ਦਿੱਤਾ। ਰਾਜਾ ਬੱਚੇ ਨੂੰ ਦੇਖਣ ਦੇ ਲਈ ਬਹੁਤ ਵਿਆਕੁਲ ਹੋ ਗਿਆ ਸੀ। ਰਾਜਾ ਇੱਕਦਮ ਆਪਣੇ ਪੁੱਤਰ ਨੂੰ ਦੇਖਣ ਦੇ ਲਈ ਮਹਿਲ ਪਹੁੰਚਿਆ। ਰਾਣੀ ਵੀ ਇਹ ਗੱਲ ਜਾਣਦੀ ਸੀ ਕਿ ਮਹਾਰਾਜ ਬੱਚੇ ਨੂੰ ਦੇਖਣ ਜ਼ਰੂਰ ਆਉਣਗੇ, ਇਸ ਲਈ ਰਾਣੀ ਨੇ ਪੰਡਤ ਨੂੰ ਪਹਿਲਾਂ ਹੀ ਬਹੁਤ ਸਾਰਾ ਧਨ ਦੇ ਕੇ ਇਹ ਕਹਿਣ ਲਈ ਮਜਬੂਰ ਕਰ ਦਿੱਤਾ ਕਿ ਰਾਜਾ ਸਾਹਿਬ, ਤੁਸੀਂ ਇਹ ਕਹਿਣਾ ਹੈ, ਰਾਜੇ ਸਾਹਿਬ ਨੂੰ ਤੁਸੀਂ ਇਹ ਕਹਿਣਾ ਹੈ ਕਿ ਉਹ ਅਜੇ ਬੱਚੇ ਦਾ ਮੂੰਹ ਨਹੀਂ ਦੇਖ ਸਕਦੇ। ਰਾਜੇ ਨੇ ਪੁੱਛਿਆ ਕਿ ਇਸ ਤਰ੍ਹਾਂ ਕਿਉਂ? ਪੰਡਤ ਨੇ ਕਿਹਾ ਕਿ ਮਹਾਰਾਜ, ਜੇਕਰ ਤੁਸੀਂ ਇਸ ਬੱਚੇ ਦੇ ਦਰਸ਼ਨ ਕਰੋਗੇ ਤਾਂ ਤੁਹਾਡੇ ਉੱਪਰ ਬਹੁਤ ਵੱਡਾ ਦੋਸ਼ ਲੱਗ ਜਾਵੇਗਾ। ਬੱਚੇ ਦੇ ਪ੍ਰਾਣ ਸੰਕਟ ਵਿੱਚ ਪੈ ਸਕਦੇ ਹਨ, ਇਸ ਲਈ ਪੁੱਤਰ ਨੂੰ ਦੇਖਣ ਦੀ ਜਿੱਦ ਨਾ ਕਰੋ। ਪੁੱਤਰ ਤੁਹਾਡਾ ਹੈ ਤੇ ਤੁਹਾਡੇ ਮਹਿਲ ਵਿੱਚ ਹੀ ਰਹੇਗਾ। ਤੁਹਾਨੂੰ ਇਹ ਸਭ ਤੋਂ ਵੱਡੀ ਖੁਸ਼ੀ ਹੋਣੀ ਚਾਹੀਦੀ ਹੈ ਕਿ ਭਗਵਾਨ ਦੀ ਕਿਰਪਾ ਦੇ ਨਾਲ ਤੁਹਾਡੇ ਘਰ ਵਿੱਚ ਮੁੰਡੇ ਨੇ ਜਨਮ ਲਿਆ ਹੈ। ਮਹਾਰਾਜ, ਜਦੋਂ ਤੁਹਾਡਾ ਪੁੱਤਰ ਵੱਡਾ ਹੋ ਜਾਵੇਗਾ, ਉਹ ਵਿਆਹ ਦੇ ਲਾਇਕ ਹੋ ਜਾਵੇਗਾ, ਉਸ ਸਮੇਂ ਤੁਸੀਂ ਆਪਣੇ ਪੁੱਤਰ ਨੂੰ ਦੇਖ ਸਕਦੇ ਹੋ।
ਸੰਗਤ ਜੀ, ਆਪਣੀ ਕੁਲ ਦੀ ਗੱਲ ਸੁਣ ਕੇ ਰਾਜੇ ਨੂੰ ਪਹਿਲਾਂ ਤਾਂ ਬਹੁਤ ਦੁੱਖ ਹੋਇਆ, ਫਿਰ ਸੋਚਿਆ ਚਲੋ ਕੋਈ ਗੱਲ ਨਹੀਂ, ਘਰ 'ਚ ਹੀ ਰਹੇਗਾ, ਕਦੇ ਨਾ ਕਦੇ ਤਾਂ ਦੇਖਣ ਨੂੰ ਮਿਲ ਜਾਵੇਗਾ। ਉਧਰ ਰਾਣੀ ਮਹਿਲ ਦੇ ਵਿੱਚ ਬੈਠ ਕੇ ਬਹੁਤ ਰੋਂਦੀ ਹੈ ਕਿ ਮੈਂ ਮਹਾਰਾਜ ਨੂੰ ਝੂਠੀ ਝੂਠੀ ਤਸੱਲੀ ਦੇ ਕੇ ਚੰਗਾ ਨਹੀਂ ਕੀਤਾ। ਪੁੱਤਰ ਦੇ ਵਿਆਹ ਤੱਕ ਤਾਂ ਮੈਂ ਬਚ ਜਾਵਾਂਗੀ, ਪਰ ਉਸ ਤੋਂ ਬਾਅਦ ਕੀ ਹੋਵੇਗਾ? ਇਹ ਸਭ ਸੋਚ ਕੇ ਰਾਣੀ ਦਾ ਕਲੇਜਾ ਬੈਠ ਜਾ ਰਿਹਾ ਸੀ। ਦਾਸੀ ਨੇ ਕਿਹਾ ਕਿ ਰਾਣੀ ਘਬਰਾਓ ਨਾ, ਪੁੱਤਰ ਦੇ ਜਵਾਨ ਹੋਣ ਤੱਕ ਤਾਂ ਤਸੱਲੀ ਰੱਖੋ, ਉਸ ਤੋਂ ਬਾਅਦ ਕੋਈ ਹੋਰ ਰਸਤਾ ਭਗਵਾਨ ਜ਼ਰੂਰ ਕੱਢਣਗੇ। ਇੱਧਰ ਸਮਾਂ ਲੰਘਦਾ ਰਿਹਾ, ਹੌਲੀ ਹੌਲੀ 20 ਸਾਲ ਬੀਤ ਗਏ। ਇੱਧਰ ਰਾਜੇ ਨੂੰ ਲੱਗਿਆ ਕਿ ਹੁਣ ਸਾਡਾ ਪੁੱਤਰ ਜਵਾਨ ਹੋ ਗਿਆ ਹੈ ਤੇ ਰਾਜੇ ਨੇ ਇਹ ਫਰਮਾਨ ਕਢਵਾ ਦਿੱਤਾ ਕਿ ਸਾਡਾ ਰਾਜਕੁਮਾਰ ਵਿਆਹ ਦੇ ਯੋਗ ਹੋ ਗਿਆ ਹੈ। ਤਾਂ ਉਸਦੇ ਲਈ ਰਿਸ਼ਤੇ ਆਉਣ ਲੱਗੇ। ਕਈ ਰਾਜਾ ਮਹਾਰਾਜਾ ਦੇ ਪੰਡਤ ਵੀ ਆਏ ਤੇ ਰਾਜੇ ਨਾਲ ਵਿਆਹ ਦੀ ਗੱਲਬਾਤ ਕਰਨ ਲਈ ਕਹਿਣ ਲੱਗੇ ਕਿ ਮਹਾਰਾਜ, ਤੁਸੀਂ ਆਪਣੇ ਰਾਜਕੁਮਾਰ ਨੂੰ ਦਿਖਾਓ ਤਾਂ ਸਹੀ, ਅਸੀਂ ਆਪਣੀ ਰਾਜਕੁਮਾਰੀ ਦਾ ਰਿਸ਼ਤਾ ਤੁਹਾਡੇ ਨਾਲ ਤੈਅ ਕਰਨ ਲਈ ਆਏ ਹਾਂ। ਰਾਜਾ ਤੁਰੰਤ ਆਪਣੀ ਰਾਣੀ ਦੇ ਕਮਰੇ ਵਿੱਚ ਪਹੁੰਚ ਜਾਂਦਾ ਤੇ ਬੋਲਿਆ, ਸਾਡੇ ਪੁੱਤਰ ਨੂੰ ਦੇਖਣ ਵਾਲੇ ਆਏ ਹਨ, ਜੇਕਰ ਤੂੰ ਕਹੇ ਤਾਂ ਮੈਂ ਵਿਆਹ ਲਈ ਹਾਂ ਕਰ ਦੇਵਾਂ। ਪੁੱਤਰ ਦਾ ਵਿਆਹ ਤਾਂ ਇੱਕ ਨਾ ਇੱਕ ਦਿਨ ਕਰਨਾ ਹੀ ਹੈ ਤੇ ਮੈਨੂੰ ਬੜੀ ਉਤਸੁਕਤਾ ਹੈ ਕਿ ਜਲਦੀ ਹੀ ਮੇਰੇ ਪੁੱਤਰ ਦਾ ਵਿਆਹ ਹੋ ਜਾਵੇ ਤੇ ਮੈਂ ਉਸਦੇ ਦਰਸ਼ਨ ਕਰ ਸਕਾਂ। ਹੁਣ ਰਾਣੀ ਇਹ ਕਿਵੇਂ ਕਹਿ ਦੇਵੇ ਕਿ ਪੁੱਤਰ ਤਾਂ ਹੈ ਹੀ ਨਹੀਂ। ਹੁਣ ਰਾਣੀ ਨੇ ਫਿਰ ਬਹਾਨਾ ਬਣਾ ਦਿੱਤਾ ਤੇ ਝੂਠ ਬੋਲ ਦਿੱਤਾ, ਮਹਾਰਾਜ ਤੁਹਾਡੀ ਗੱਲ ਸਹੀ ਹੈ, ਕਿਉਂਕਿ ਰਿਸ਼ਤਾ ਕਰਨ ਵਾਲੇ ਲੋਕ ਆਏ ਹਨ ਤਾਂ ਉਹਨਾਂ ਨੂੰ ਲੜਕਾ ਤਾਂ ਦਿਖਾਉਣਾ ਹੀ ਪਵੇਗਾ, ਪਰ ਇੱਕ ਗੱਲ ਬਹੁਤ ਵੱਡੀ ਹੈ। ਰਾਜਾ ਕਹਿਣ ਲੱਗਾ ਕਿ ਉਹ ਕਿਹੜੀ? ਰਾਣੀ ਨੇ ਕਿਹਾ ਕਿ ਮਹਾਰਾਜ ਮਾਫ਼ ਕਰਨਾ, ਸਾਡੀ ਕੁਲ ਦਾ ਕਹਿਣਾ ਹੈ ਕਿ ਲੜਕਾ ਜੇਕਰ ਇੱਥੇ ਦਿਖਾ ਦਿੱਤਾ ਤਾਂ ਬਹੁਤ ਵੱਡੀ ਹਾਨੀ ਹੋ ਸਕਦੀ ਹੈ, ਲੜਕੇ ਦੀ ਮੌਤ ਵੀ ਹੋ ਸਕਦੀ ਹੈ। ਜਿਨ੍ਹਾਂ ਨੇ ਰਿਸ਼ਤਾ ਤੈਅ ਕਰਨਾ ਹੈ ਉਹ ਇਸ ਸ਼ਰਤ 'ਤੇ ਕਰ ਲੈਣ ਕਿ ਮੁੰਡਾ ਜਦੋਂ ਦੂਲ੍ਹਾ ਬਣ ਜਾਵੇਗਾ, ਸਹੁਰੇ ਘਰ ਆਵੇਗਾ, ਉੱਥੇ ਹੀ ਦੇਖਣ। ਜਿਨ੍ਹਾਂ ਨੇ ਬਿਨਾਂ ਦੇਖੇ ਰਿਸ਼ਤਾ ਤੈਅ ਕਰਨਾ ਹੈ ਤਾਂ ਉਹ ਕਰ ਸਕਦੇ ਹਨ, ਨਹੀਂ ਤਾਂ ਵਾਪਸ ਚਲੇ ਜਾਣ। ਰਾਣੀ ਦੀ ਗੱਲ ਸੁਣ ਕੇ ਰਾਜਾ ਫਿਰ ਵਾਪਸ ਚਲਾ ਜਾਂਦਾ ਹੈ ਤੇ ਜੋ ਰਿਸ਼ਤਾ ਲੈ ਕੇ ਆਏ ਸੀ ਸਾਰੀ ਗੱਲ ਕਹਿ ਦਿੰਦਾ ਹੈ ਕਿ ਮੈਨੂੰ ਮਾਫ਼ ਕਿ ਬਿਨਾਂ ਦੇਖੇ ਜੇਕਰ ਤੁਸੀਂ ਰਿਸ਼ਤਾ ਤੈਅ ਕਰਨਾ ਚਾਹੁੰਦੇ ਹੋ ਤਾਂ ਅਸੀਂ ਕਰਨ ਨੂੰ ਤਿਆਰ ਹਾਂ। ਇਹ ਗੱਲ ਸੁਣ ਕੇ ਉੱਥੋਂ ਸਾਰੇ ਲੋਕ ਵਾਪਸ ਚਲੇ ਜਾਂਦੇ ਹਨ। ਇੱਕ ਰਾਜਾ ਇਸ ਤਰ੍ਹਾਂ ਆਉਂਦਾ ਹੈ ਜੋ ਬਿਨਾਂ ਰਾਜਕੁਮਾਰ ਨੂੰ ਦੇਖੇ ਹੀ ਆਪਣੀ ਧੀ ਦਾ ਰਿਸ਼ਤਾ ਤੈਅ ਕਰ ਜਾਂਦਾ ਹੈ ਤੇ ਕਹਿੰਦਾ ਹੈ, ਕੋਈ ਗੱਲ ਨਹੀਂ, ਲੜਕਾ ਮੁੰਡਿਆਂ ਵਰਗਾ ਹੀ ਤਾਂ ਹੋਵੇਗਾ, ਉੱਥੇ ਦੇਖ ਲਵਾਂਗੇ, ਇਸ ਵਿੱਚ ਕਿਹੜੀ ਵੱਡੀ ਗੱਲ ਹੈ।
ਉਹ ਰਾਜਾ ਆਪਣੀ ਧੀ ਦਾ ਰਿਸ਼ਤਾ ਉਸ ਮੁੰਡੇ ਨਾਲ ਤੈਅ ਕਰਕੇ ਆਪਣੇ ਘਰ ਚਲਾ ਜਾਂਦਾ ਹੈ, ਜਿਸ ਮੁੰਡੇ ਦਾ ਅਜੇ ਜਨਮ ਵੀ ਨਹੀਂ ਹੋਇਆ, ਉਹ ਸਿਰਫ ਰਾਜੇ ਦੀਆਂ ਕਲਪਨਾਵਾਂ ਵਿੱਚ ਸੀ। ਉਹਦੇ ਘਰ ਜਾ ਕੇ ਰਾਜਾ ਵਿਆਹ ਦੀਆਂ ਤਿਆਰੀਆਂ ਕਰਨ ਲੱਗਦਾ ਹੈ ਤੇ ਰਾਜਾ ਸਾਰੀ ਗੱਲ ਆਪਣੀ ਰਾਣੀ ਨੂੰ ਵੀ ਦੱਸਦਾ ਹੈ। ਰਾਜੇ ਦੀ ਗੱਲ ਸੁਣ ਕੇ ਰਾਣੀ ਨੇ ਕੁਝ ਜਵਾਬ ਨਾ ਦਿੱਤਾ ਤੇ ਕਹਿਣ ਲੱਗੀ, ਠੀਕ ਹੈ, ਅਸੀਂ ਤਿਆਰ ਹਾਂ, ਤੁਸੀਂ ਵਿਆਹ ਦੀ ਤਿਆਰੀ ਕਰੋ। ਰਾਜਾ ਕੁਝ ਸਮਾਂ ਰਾਣੀ ਕੋਲ ਬੈਠ ਕੇ ਉਸ ਤੋਂ ਬਾਅਦ ਰਾਜ ਦਰਬਾਰ ਵਿੱਚ ਚਲਾ ਜਾਂਦਾ ਹੈ ਤੇ ਰਾਣੀ ਦਾ ਮਨ ਬੜਾ ਉਦਾਸ ਹੁੰਦਾ ਹੈ। ਰਾਣੀ ਦਾਸੀ ਨੂੰ ਬੁਲਾਉਂਦੀ ਹੈ ਤੇ ਕਹਿੰਦੀ ਹੈ ਕਿ ਹੁਣ ਮੇਰੇ ਪੁੱਤਰ ਦਾ ਵਿਆਹ ਵੀ ਤੈਅ ਹੋ ਗਿਆ ਤੇ ਤਰੀਕ ਵੀ ਤੈਅ ਹੋ ਗਈ, ਹੁਣ ਦੱਸ ਮੈਂ ਕੀ ਕਰਾਂ? ਇਸ ਗੱਲ ਨੂੰ ਮੈਂ ਕਿਸ ਤਰ੍ਹਾਂ ਛੁਪਾਵਾਂ? ਹੁਣ ਮੈਂ ਕਿਵੇਂ ਜਿੰਦਾ ਰਵਾਂਗੀ? ਮੈਂ ਇੰਨਾ ਵੱਡਾ ਝੂਠ ਕਿਉਂ ਬੋਲਿਆ? ਮੈਂ ਇਹ ਝੂਠ ਬੋਲ ਕੇ ਆਪਣੇ ਪਤੀ ਨੂੰ ਕਿਉਂ ਖੁਸ਼ ਕੀਤਾ? ਇਸ ਝੂਠ ਵਿੱਚ ਮੈਂ ਫਸੀ ਹੀ ਜਾ ਰਹੀ ਹਾਂ। ਦਾਸੀ ਉਸ ਰਾਣੀ ਨੂੰ ਧੀਰਜ ਦਿਵਾਉਂਦੀ ਹੈ ਤੇ ਕਹਿੰਦੀ ਹੈ, ਜਦੋਂ ਤੁਸੀਂ ਝੂਠ ਬੋਲਿਆ ਤਾਂ ਪਰਮਾਤਮਾ ਨੂੰ ਪ੍ਰਾਰਥਨਾ ਕਰੋ ਕਿ ਤੁਹਾਡਾ ਝੂਠ ਫੜਿਆ ਨਾ ਜਾਵੇ, ਪਰਮਾਤਮਾ ਕੋਈ ਨਾ ਕੋਈ ਰਸਤਾ ਜ਼ਰੂਰ ਦਿਖਾਉਣਗੇ। ਉਧਰ ਵਿਆਹ ਦਾ ਦਿਨ ਵੀ ਆ ਜਾਂਦਾ ਹੈ ਤੇ ਰਾਜਾ ਵਿਆਹ ਦੀਆਂ ਤਿਆਰੀਆਂ ਦੇ ਵਿੱਚ ਜ਼ੋਰ ਸ਼ੋਰ ਦੇ ਨਾਲ ਲੱਗਾ ਹੁੰਦਾ ਹੈ। ਰਾਜਾ ਰਾਣੀ ਨੂੰ ਕਹਿੰਦਾ ਕਿ ਆਪਣੇ ਪੁੱਤਰ ਨੂੰ ਲਾੜਾ ਬਣਾ ਕੇ ਤਿਆਰ ਕਰ, ਮੈਂ ਬਰਾਤ ਨੂੰ ਦੇਖਣਾ ਚਾਹੁੰਦਾ ਹਾਂ। ਇੱਧਰ ਰਾਣੀ ਦਾਸੀ ਕੋਲ ਬੈਠੀ ਰੋ ਰਹੀ ਸੀ ਤੇ ਕਹਿ ਰਹੀ ਸੀ ਕਿ ਹੁਣ ਮੈਂ ਕੀ ਕਰਾਂ। ਫਿਰ ਰਾਣੀ ਨੇ ਦਾਸੀ ਨੂੰ ਕਿਹਾ ਕਿ ਮੇਰੇ ਦਿਮਾਗ ਵਿੱਚ ਇੱਕ ਗੱਲ ਆਈ ਹੈ, ਹੁਣ ਜੋ ਵੀ ਹੋਵੇਗਾ ਉਹ ਦੇਖਿਆ ਜਾਵੇਗਾ, ਸਾਨੂੰ ਰਾਜ਼ ਛੁਪਾ ਕੇ ਰੱਖਣਾ ਪਵੇਗਾ। ਤੂੰ ਇੱਕ ਕੰਮ ਕਰ, ਇੱਕ ਆਟੇ ਦਾ ਲਾੜਾ ਬਣਾ, ਉਸ ਨੂੰ ਸਜਾ ਕੇ ਚੰਗੀ ਤਰ੍ਹਾਂ ਪਾਲਕੀ ਦੇ ਵਿੱਚ ਬਿਠਾ ਦੇ ਤੇ ਸਾਰਿਆਂ ਨੂੰ ਕਹਿ ਕਿ ਪਾਲਕੀ ਨੂੰ ਰਸਤੇ ਦੇ ਵਿੱਚ ਕਿਸੇ ਨੇ ਵੀ ਖੋਲ੍ਹ ਕੇ ਨਹੀਂ ਦੇਖਣਾ। ਦਾਸੀ ਆਟੇ ਦਾ ਲਾੜਾ ਬਣਾ ਕੇ ਉਸ ਨੂੰ ਸਜਾ ਕੇ ਪਾਲਕੀ ਦੇ ਵਿੱਚ ਬਿਠਾ ਦਿੰਦੀ ਹੈ ਤੇ ਪਾਲਕੀ ਨੂੰ ਚਾਰੋਂ ਪਾਸਿਓਂ ਬੰਦ ਕਰ ਦਿੰਦੀ ਹੈ। ਇੱਧਰ ਮਹਾਰਾਜ ਬਰਾਤ ਲੈ ਕੇ ਚੱਲ ਪੈਂਦੇ ਹਨ। ਬਰਾਤ ਚੱਲਦੇ ਚੱਲਦੇ ਕਾਫੀ ਦੂਰ ਤੱਕ ਜਾਂਦੀ ਹੈ। ਸਾਰੇ ਥੱਕ ਜਾਂਦੇ ਹਨ ਤੇ ਸੋਚਦੇ ਹਨ ਕਿ ਇੱਥੇ ਜੰਗਲ ਹੈ, ਥੋੜ੍ਹੀ ਦੇਰ ਆਰਾਮ ਕਰ ਲੈਂਦੇ ਹਾਂ। ਰਾਜੇ ਨੇ ਬਰਾਤੀਆਂ ਨੂੰ ਆਦੇਸ਼ ਦਿੱਤਾ ਕਿ ਪਾਲਕੀ ਨੂੰ ਇੱਥੇ ਹੀ ਰੱਖ ਦਿਓ ਤੇ ਆਰਾਮ ਕਰਨ ਦਿਓ, ਬਾਅਦ ਵਿੱਚ ਫਿਰ ਅੱਗੇ ਵਧਦੇ ਹਾਂ। ਕੁਹਾਰਾਂ ਨੇ ਇੱਕ ਦਰੱਖਤ ਦੇ ਕੋਲ ਉਸ ਪਾਲਕੀ ਨੂੰ ਰੱਖ ਦਿੱਤਾ। ਜਿਸ ਦਰੱਖਤ ਦੇ ਕੋਲ ਪਾਲਕੀ ਰੱਖੀ ਹੋਈ ਸੀ, ਉੱਥੇ ਇੱਕ ਖੁੱਡ ਸੀ, ਜਿਸ ਦੇ ਵਿੱਚ ਇੱਛਾਧਾਰੀ ਨਾਗ ਤੇ ਨਾਗਿਨ ਦਾ ਜੋੜਾ ਰਹਿੰਦਾ ਸੀ। ਨਾਗਿਨ ਨੇ ਜਦੋਂ ਪਾਲਕੀ ਦੇਖੀ ਤਾਂ ਆਪਣੇ ਪਤੀ ਨਾਗ ਨੂੰ ਕਹਿਣ ਲੱਗੀ ਕਿ ਇਹ ਕਿਸ ਤਰ੍ਹਾਂ ਦੀ ਬਰਾਤ ਹੈ, ਇਸ ਵਿੱਚ ਲਾੜਾ ਤਾਂ ਹੈ ਹੀ ਨਹੀਂ, ਇਸ ਵਿੱਚ ਤਾਂ ਆਟੇ ਦਾ ਲਾੜਾ ਬਣਾ ਕੇ ਰੱਖਿਆ ਹੋਇਆ ਹੈ। ਇਹ ਗੱਲ ਨਾਗਣ ਨੇ ਆਪਣੇ ਪਤੀ ਨੂੰ ਨਾਗ ਨੂੰ ਦੱਸੀ ਤੇ ਕਹਿਣ ਲੱਗੀ ਕਿ ਇਹ ਕਿਹੋ ਜਿਹੀ ਬਰਾਤ ਹੈ ਜਿਸ ਵਿੱਚ ਕੋਈ ਲਾੜਾ ਨਹੀਂ। ਜਦੋਂ ਇਹ ਰਾਤ ਲਾੜੀ ਕੋਲ ਪਹੁੰਚੇਗੀ ਤਾਂ ਇਹਨਾਂ ਦਾ ਕੀ ਹਾਲ ਹੋਵੇਗਾ? ਇੰਨਾ ਵੱਡਾ ਹਨੇਰਾ ਤਾਂ ਮੈਂ ਅੱਜ ਤੱਕ ਨਹੀਂ ਦੇਖਿਆ ਜੋ ਬਿਨਾਂ ਲਾੜੇ ਦੇ ਬਰਾਤ ਜਾ ਰਹੀ ਹੈ। ਨਾਗ ਕਹਿਣ ਲੱਗਾ, ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ, ਤੂੰ ਝੂਠ ਬੋਲ ਰਹੀ ਹੈ, ਮੈਨੂੰ ਦਿਖਾ। ਜਦੋਂ ਨਾਗ ਨੇ ਉਸ ਪਾਲਕੀ ਨੂੰ ਦੇਖਿਆ ਤਾਂ ਉਸ ਵਿੱਚ ਸੱਚਮੁੱਚ ਲਾੜਾ ਨਹੀਂ ਸੀ, ਸਗੋਂ ਆਟੇ ਦਾ ਲਾੜਾ ਬਣਾ ਕੇ ਰੱਖਿਆ ਸੀ।
ਇਹ ਸਭ ਦੇਖ ਕੇ ਉਹ ਦੋਵੇਂ ਆਪਣੀ ਖੁੱਡ ਵਿੱਚ ਵਾਪਸ ਚਲੇ ਜਾਂਦੇ ਹਨ। ਉੱਥੇ ਪਹੁੰਚ ਕੇ ਨਾਗ ਨਾਗਣ ਨੂੰ ਕਹਿੰਦਾ ਕਿ ਜੇਕਰ ਮੈਂ ਇਸ ਰਾਜੇ ਦੇ ਵਿਆਹ ਦੇ ਮੰਡਪ ਤੱਕ ਇਸ ਦੀ ਸ਼ੋਭਾ ਵਧਾ ਦੇਵਾਂ ਤਾਂ। ਨਾਗਣ ਕਹਿਣ ਲੱਗੀ, ਤੁਸੀਂ ਕੀ ਕਰਨਾ ਚਾਹੁੰਦੇ ਹੋ, ਮੈਂ ਸਮਝੀ ਨਹੀਂ। ਤਾਂ ਨਾਗ ਕਹਿੰਦਾ ਕਿ ਮੈਂ ਕਹਿਣਾ ਚਾਹੁੰਦਾ ਹਾਂ ਕਿ ਜੇਕਰ ਤੇਰੀ ਇੱਛਾ ਹੋਵੇ ਤਾਂ ਮੈਂ ਇਸ ਆਟੇ ਦੇ ਲਾੜੇ 'ਚ ਜਾ ਕੇ ਬੈਠ ਜਾਂਦਾ ਹਾਂ, ਆਪਣਾ ਰੂਪ ਬਦਲ ਕੇ ਇਸ ਰਾਜੇ ਦਾ ਲੜਕਾ ਬਣ ਕੇ, ਲਾੜਾ ਬਣ ਕੇ ਮੈਂ ਇਸ ਦੀ ਇੱਜ਼ਤ ਬਚਾ ਲਵਾਂਗਾ। ਹੁਣ ਤੂੰ ਹੀ ਦੱਸ, ਜੇਕਰ ਇਹ ਰਾਜਾ ਬਿਨਾਂ ਲਾੜੇ ਦੇ ਬਰਾਤ ਲੈ ਕੇ ਜਾਵੇਗਾ, ਜਦੋਂ ਉੱਥੇ ਜਾ ਕੇ ਪਾਲਕੀ ਖੁੱਲ੍ਹੇਗੀ ਤਾਂ ਉਸ ਵਿੱਚੋਂ ਲਾੜਾ ਨਹੀਂ ਨਿਕਲੇਗਾ ਤਾਂ ਰਾਜੇ ਦੀ ਕਿੰਨੀ ਵੱਡੀ ਬਦਨਾਮੀ ਹੋਵੇਗੀ। ਜਿੱਥੇ ਇਹ ਰਾਜਾ ਪੁੱਤ ਨੂੰ ਵਿਆਹੁਣ ਦੇ ਲਈ ਜਾ ਰਿਹਾ ਹੈ, ਉਸ ਰਾਜੇ ਦੀ ਬੜੀ ਬਦਨਾਮੀ ਹੋਵੇਗੀ। ਜੇਕਰ ਤੇਰੀ ਸਹਿਮਤੀ ਹੋਵੇ ਤਾਂ ਮੈਂ ਰਾਜੇ ਦਾ ਮੁੰਡਾ ਬਣ ਕੇ ਇਸ ਦੇ ਵਿਆਹ ਮੰਡਪ ਤੱਕ ਇਸ ਦੀ ਸ਼ੋਭਾ ਵਧਾ ਦਿੰਦਾ ਹਾਂ। ਆਪਣੇ ਪਤੀ ਦੀ ਗੱਲ ਸੁਣ ਕੇ ਨਾਗਣ ਕਹਿਣ ਲੱਗੀ, ਮਹਾਰਾਜ, ਮੈਨੂੰ ਤੁਹਾਡੇ 'ਤੇ ਭਰੋਸਾ ਹੈ, ਪਰ ਮੈਨੂੰ ਡਰ ਹੈ ਕਿ ਤੁਸੀਂ ਲਾੜੇ ਦਾ ਭੇਸ ਬਣਾ ਕੇ ਰਾਜੇ ਦੀ ਧੀ ਨਾਲ ਜਦੋਂ ਵਿਆਹ ਕਰੋਗੇ ਤਾਂ ਤੁਸੀਂ ਉਸਦੇ ਪ੍ਰੇਮ ਦੇ ਜਾਲ ਦੇ ਵਿੱਚ ਫਸ ਜਾਓਗੇ, ਮੈਨੂੰ ਭੁੱਲ ਜਾਓਗੇ। ਨਾਗ ਕਹਿਣ ਲੱਗਾ, ਤੂੰ ਮੇਰੇ 'ਤੇ ਵਿਸ਼ਵਾਸ ਕਰ, ਤੂੰ ਮੇਰੀ ਪਤਨੀ ਹੈ, ਅਸੀਂ ਨਾਗਵੰਸ਼ ਹਾਂ, ਸਾਨੂੰ ਇਸ ਨਾਲ ਕੋਈ ਮਤਲਬ ਨਹੀਂ, ਅਸੀਂ ਸਿਰਫ ਇਸ ਰਾਜੇ ਦੀ ਇੱਜ਼ਤ ਬਚਾਉਣੀ ਹੈ। ਇਸ ਲਈ ਮੈਂ ਥੋੜ੍ਹਾ ਜ਼ੋਰ ਲਗਾ ਕੇ ਤੈਨੂੰ ਕਹਿ ਰਿਹਾ ਹਾਂ, ਜੇਕਰ ਮੈਂ ਨਾ ਗਿਆ ਤਾਂ ਦੋਵੇਂ ਰਾਜਿਆਂ ਦੀ ਬਹੁਤ ਬਦਨਾਮੀ ਹੋਵੇਗੀ, ਕੁਝ ਵੀ ਵਾਪਰ ਸਕਦਾ ਹੈ, ਤੂੰ ਮੇਰਾ ਵਿਸ਼ਵਾਸ ਕਰ। ਜਦੋਂ ਬਰਾਤ ਵਾਪਸ ਆਏਗੀ ਤਾਂ ਇਸ ਸਥਾਨ 'ਤੇ ਜਦੋਂ ਆਵੇਗੀ ਤਾਂ ਮੈਂ ਤੇਰੇ ਕੋਲ ਵਾਪਸ ਆ ਜਾਵਾਂਗਾ। ਆਪਣੇ ਪਤੀ ਦੀ ਗੱਲ ਸੁਣ ਕੇ ਨਾਗਣ ਨੇ ਕਿਹਾ ਕਿ ਮਹਾਰਾਜ, ਜੇਕਰ ਇਸ ਤਰ੍ਹਾਂ ਦੀ ਗੱਲ ਹੈ ਤਾਂ ਤੁਸੀਂ ਚਲੇ ਜਾਓ, ਮੈਂ ਤੁਹਾਨੂੰ ਨਹੀਂ ਰੋਕਾਂਗੀ। ਨਾਗਣ ਆਪਣੇ ਪਤੀ ਨੂੰ ਆਗਿਆ ਦਿੰਦੀ ਹੈ ਤਾਂ ਉਹ ਪਾਲਕੀ ਵਿੱਚ ਰੂਪ ਬਦਲ ਕੇ ਬੈਠ ਜਾਂਦਾ ਹੈ। ਕੁਝ ਦੇਰ ਬਾਅਦ ਬਰਾਤ ਜਦੋਂ ਅੱਗੇ ਚੱਲਦੀ ਹੈ ਤਾਂ ਉਹ ਕਹਾਰ ਪਾਲਕੀ ਨੂੰ ਉਠਾ ਕੇ ਚੱਲਦੇ ਹਨ ਤਾਂ ਸਿੱਧੇ ਮੰਡਪ ਪਹੁੰਚ ਜਾਂਦੇ ਹਨ ਤੇ ਉਹ ਬਰਾਤ ਦੀ ਬਹੁਤ ਚੰਗੀ ਸੇਵਾ ਕੀਤੀ। ਜਦੋਂ ਵਿਆਹ ਦਾ ਸਮਾਂ ਹੋਇਆ ਤਾਂ ਰਾਜੇ ਨੇ ਕਿਹਾ, ਤੁਹਾਡਾ ਮੁੰਡਾ ਕਿੱਥੇ ਹੈ? ਉਸ ਨੂੰ ਪਾਲਕੀ ਤੋਂ ਹੇਠਾਂ ਉਤਾਰੋ। ਤੁਸੀਂ ਕਿਹਾ ਲੜਕੇ ਦੀ ਪਾਲਕੀ ਇਸ ਮੁੰਡੇ ਵਿੱਚ ਹੀ ਖੁੱਲ੍ਹੇਗੀ, ਤਾਂ ਪਾਲਕੀ ਵੀ ਤਿਆਰ ਹੈ, ਹੁਣ ਤੁਸੀਂ ਆਪਣੇ ਬੇਟੇ ਨੂੰ ਕੱਢੋ ਤਾਂ ਜੋ ਵਿਆਹ ਦੀ ਰਸਮ ਪੂਰੀ ਕੀਤੀ ਜਾ ਸਕੇ। ਜਦੋਂ ਪਾਲਕੀ ਨੂੰ ਖੁਲਵਾਇਆ ਗਿਆ ਤਾਂ ਉਸ ਵਿੱਚੋਂ ਇੱਕ ਬੜਾ ਸੋਹਣਾ ਮੁੰਡਾ ਨਿਕਲਦਾ ਹੈ ਤੇ ਰਾਜੇ ਦੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਗਈਆਂ। ਰਾਜਾ ਬਹੁਤ ਖੁਸ਼ ਹੋਇਆ ਤੇ ਸੋਚਣ ਲੱਗਾ, ਇਸ ਦਾ ਮਤਲਬ ਕਿ ਸਾਡੀ ਰਾਣੀ ਸਾਡੇ ਪੁੱਤਰ ਨੂੰ ਇਸ ਲਈ ਦਿਖਾਉਣਾ ਨਹੀਂ ਸੀ ਚਾਹੁੰਦੀ ਕਿ ਸਾਡਾ ਪੁੱਤਰ ਇੱਕਦਮ ਚੰਦਰਮਾ ਦੇ ਸਮਾਨ ਹੈ। ਰਾਜਾ ਆਪਣੇ ਪੁੱਤਰ ਨੂੰ ਦੇਖ ਕੇ ਬਹੁਤ ਖੁਸ਼ ਹੁੰਦਾ ਹੈ। ਉਧਰ ਉਸ ਲੜਕੀ ਦੇ ਪਿਤਾ ਨੇ ਜਦੋਂ ਉਸ ਲਾੜੇ ਨੂੰ ਦੇਖਿਆ ਤਾਂ ਉਹ ਬਹੁਤ ਖੁਸ਼ ਹੁੰਦਾ ਹੈ ਤੇ ਉਸ ਦੇ ਬਾਅਦ ਵਿਆਹ ਦੀਆਂ ਸਾਰੀਆਂ ਰਸਮਾਂ ਪੂਰੀਆਂ ਹੁੰਦੀਆਂ ਹਨ।
ਉਸ ਨਾਗ ਦਾ ਵਿਆਹ ਉਸ ਰਾਜੇ ਦੀ ਧੀ ਨਾਲ ਹੋ ਜਾਂਦਾ ਹੈ। ਵਿਆਹ ਤੋਂ ਬਾਅਦ ਉਸ ਨਾਗ ਨੇ ਆਪਣੇ ਪਿਤਾ ਨੂੰ ਕਿਹਾ ਕਿ ਪਿਤਾ ਜੀ, ਹੁਣ ਸਾਡੀ ਪਾਲਕੀ ਅਲੱਗ ਹੋਣੀ ਚਾਹੀਦੀ ਹੈ ਤੇ ਮੇਰੀ ਪਤਨੀ ਦੀ ਪਾਲਕੀ ਅਲੱਗ ਹੋਣੀ ਚਾਹੀਦੀ ਹੈ। ਰਾਜੇ ਨੇ ਕਿਹਾ, ਬੇਟਾ, ਕਿੰਨੀ ਕੁ ਵੱਡੀ ਗੱਲ ਹੈ, ਅਸੀਂ ਤੁਹਾਡੇ ਲਈ ਅਲੱਗ ਪਾਲਕੀ ਸਜਾ ਦਿੰਦੇ ਹਾਂ। ਰਾਜੇ ਨੇ ਹੁਕਮ ਦਿੱਤਾ ਕਿ ਸਾਡੇ ਬੇਟੇ ਦੀ ਅਲੱਗ ਪਾਲਕੀ ਤਿਆਰ ਕੀਤੀ ਜਾਵੇ ਤੇ ਉਸ ਦੀ ਪਤਨੀ ਦੀ ਅਲੱਗ ਪਾਲਕੀ ਤਿਆਰ ਕਰਵਾਓ, ਤੇ ਇਸ ਤਰ੍ਹਾਂ ਦੂਸਰੀ ਪਾਲਕੀ ਤਿਆਰ ਕਰਵਾਈ। ਕੁਹਾਰ ਪਾਲਕੀ ਲੈ ਕੇ ਚੱਲਣ ਲੱਗਦੇ ਹਨ ਤੇ ਇਸਦੇ ਪਿੱਛੇ ਬਰਾਤ ਚੱਲਦੀ ਹੈ। ਚੱਲਦੇ ਚੱਲਦੇ ਉਸੇ ਜਗ੍ਹਾ 'ਤੇ ਪਹੁੰਚ ਜਾਂਦੇ ਹਨ ਜਿੱਥੇ ਉਹਨਾਂ ਨੇ ਆਉਂਦੇ ਸਮੇਂ ਆਰਾਮ ਕੀਤਾ ਸੀ। ਉੱਧਰ ਉਹ ਨਾਗਣ ਵੀ ਪਤੀ ਦਾ ਇੰਤਜ਼ਾਰ ਕਰ ਰਹੀ ਹੁੰਦੀ ਹੈ। ਉਹ ਦੇਖਦੀ ਹੈ ਕਿ ਬਰਾਤ ਵੀ ਆ ਚੁੱਕੀ ਹੈ। ਰਾਜਕੁਮਾਰ ਨੇ ਜੋ ਨਾਗ ਬਣ ਕੇ ਆਪਣੀ ਪਤਨੀ ਨੂੰ ਨਾਗਣ ਨੂੰ ਮਿਲਣ ਜਾਂਦਾ ਹੈ ਤੇ ਮਿਲ ਕੇ ਬਹੁਤ ਖੁਸ਼ ਹੁੰਦਾ ਹੈ। ਕਹਿੰਦਾ ਹੈ ਕਿ ਮੈਂ ਰਾਜੇ ਦੀ ਇੱਜ਼ਤ ਬਚਾ ਲਈ, ਮੈਂ ਵਿਆਹ ਮੰਡਪ ਸ਼ੋਭਾ ਵਿੱਚ ਵਧਾ ਦਿੱਤਾ ਤੇ ਮੈਂ ਵਿਆਹ ਕਰਵਾ ਲਿਆ ਤੇ ਦੂਸਰੀ ਪਤਨੀ ਪਾਲਕੀ ਵਿੱਚ ਬੈਠੀ ਹੈ। ਇਹ ਸੁਣ ਕੇ ਨਾਗਣ ਬੜੀ ਖੁਸ਼ ਹੁੰਦੀ ਹੈ। ਨਾਗਣ ਨੇ ਕਿਹਾ ਕਿ ਠੀਕ ਮਹਾਰਾਜ, ਤੁਸੀਂ ਬਹੁਤ ਚੰਗਾ ਕੰਮ ਕੀਤਾ, ਪਰ ਹੁਣ ਤੁਸੀਂ ਕਿਤੇ ਨਹੀਂ ਜਾਓਗੇ, ਹੁਣ ਤੁਸੀਂ ਇੱਥੇ ਰਹੋਗੇ। ਨਾਗ ਨੇ ਕਿਹਾ, ਵਿਚਾਰ ਕਰ ਥੋੜ੍ਹੀ ਜਿਹੀ, ਮੈਂ ਥੋੜ੍ਹੀ ਜਿਹੀ ਆਗਿਆ ਹੋਰ ਤੇਰੇ ਤੋਂ ਮੰਗਣਾ ਚਾਹੁੰਦਾ ਹਾਂ। ਨਾਗਣ ਕਹਿੰਦੀ, ਕਿਹੋ ਜਿਹੀ ਆਗਿਆ? ਤੇ ਕਹਿੰਦਾ ਕਿ ਮੈਂ ਇਸ ਰਾਜੇ ਦੀ ਇੱਜ਼ਤ ਬਚਾ ਲਈ, ਹੁਣ ਇਹ ਨਵੀਂ ਨਵੇਲੀ ਲਾੜੀ ਆਈ ਹੈ, ਇਹ ਜਦੋਂ ਆਪਣੇ ਸਹੁਰੇ ਘਰ ਜਾਏਗੀ, ਜਦੋਂ ਇਸ ਨੂੰ ਉੱਥੇ ਆਪਣੇ ਪਤੀ ਨਾ ਮਿਲਿਆ ਤਾਂ ਫਿਰ ਇਸ ਦਾ ਕੀ ਹਾਲ ਹੋਵੇਗਾ। ਮੈਂ ਇਸ ਗੱਲ ਨੂੰ ਸੋਚ-ਸੋਚ ਕੇ ਬੜਾ ਦੁਖੀ ਹੋ ਰਿਹਾ ਹਾਂ, ਇਸ ਲਈ ਮੈਂ ਤੈਨੂੰ ਕਹਿਣਾ ਚਾਹੁੰਦਾ ਹਾਂ ਕਿ ਮੈਂ ਇਸ ਬਰਾਤ ਦੇ ਨਾਲ ਜਾਣਾ ਚਾਹੁੰਦਾ ਹਾਂ। ਤਾਂ ਨਾਗਣ ਗੁੱਸੇ ਵਿੱਚ ਆ ਜਾਂਦੀ ਹੈ ਤੇ ਕਹਿੰਦੀ ਹੈ ਕਿ ਤੁਸੀਂ ਮੈਨੂੰ ਸਿਰਫ ਇੰਨਾ ਹੀ ਕਰਨ ਲਈ ਕਿਹਾ ਸੀ ਕਿ ਤੁਸੀਂ ਇਸ ਬਰਾਤ ਦੀ ਸ਼ੋਭਾ ਵਧਾਓਗੇ, ਇਹ ਤੁਸੀਂ ਕਰ ਚੁੱਕੇ ਹੋ, ਹੁਣ ਮੈਂ ਤੁਹਾਨੂੰ ਕਿਤੇ ਨਹੀਂ ਜਾਣ ਦੇਵਾਂਗੀ। ਤਾਂ ਕਹਿੰਦਾ ਕਿ ਮੈਨੂੰ ਸਿਰਫ 2 ਦਿਨ ਦਾ ਸਮਾਂ ਦੇ, ਮੈਂ ਵਾਪਸ ਆ ਜਾਵਾਂਗਾ। ਜਦੋਂ ਇਹ ਲੜਕੀ ਆਪਣੇ ਪੇਕੇ ਘਰ ਚਲੀ ਜਾਵੇਗੀ ਤਾਂ ਮੈਂ ਤੇਰੇ ਕੋਲ ਵਾਪਸ ਆ ਜਾਵਾਂਗਾ। ਤੂੰ ਮੇਰੀ ਗੱਲ ਦਾ ਵਿਸ਼ਵਾਸ ਕਰ, ਮੈਂ ਤੈਨੂੰ ਧੋਖਾ ਨਹੀਂ ਦੇਵਾਂਗਾ। ਇਸ ਤਰ੍ਹਾਂ ਨਾਗ ਆਪਣੀ ਨਾਗਣ ਨੂੰ ਸਮਝਾ ਕੇ ਉਸ ਤੋਂ ਆਗਿਆ ਲੈ ਕੇ ਲਾੜਾ ਬਣ ਕੇ ਫਿਰ ਉਸੇ ਪਾਲਕੀ ਵਿੱਚ ਜਾ ਕੇ ਬੈਠ ਜਾਂਦਾ ਹੈ। ਇੱਧਰ ਰਾਣੀ ਮੰਦਰ ਵਿੱਚ ਜਾ ਕੇ ਪਰਮਾਤਮਾ ਅੱਗੇ ਪ੍ਰਾਰਥਨਾ ਕਰਦੀ ਹੈ, ਪਰਮਾਤਮਾ ਮੇਰੀ ਰੱਖਿਆ ਕਰੋ, ਮੇਰੀ ਲਾਜ ਬਚਾ ਲਓ। ਮੈਂ ਆਪਣੇ ਪਤੀ ਨੂੰ ਖੁਸ਼ ਕਰਨ ਦੇ ਲਈ ਝੂਠ ਬੋਲਿਆ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਇਹ ਗੱਲ ਇੱਥੋਂ ਤੱਕ ਪਹੁੰਚ ਜਾਵੇਗੀ। ਹੁਣ ਤੁਸੀਂ ਮੇਰੀ ਲਾਜ ਬਚਾਓ, ਨਹੀਂ ਤਾਂ ਮੈਂ ਮਰ ਜਾਵਾਂਗੀ। ਇਸ ਤਰੀਕੇ ਦੇ ਨਾਲ ਪੂਰੀ ਰਾਤ ਰਾਣੀ ਮੰਦਰ ਵਿੱਚ ਰੋਂਦੀ ਰਹਿੰਦੀ ਹੈ। ਜਦੋਂ ਜਦੋਂ ਦਿਨ ਚੜ੍ਹਿਆ ਤਾਂ ਰਾਣੀ ਇਕੱਲੀ ਹੀ ਉਸ ਮੰਦਰ ਵਿੱਚ ਬੈਠੀ ਰੋ ਰਹੀ ਸੀ।
ਜਦੋਂ
ਸਿਰਫ ਦਾਸੀ ਨੂੰ ਹੀ ਪਤਾ ਸੀ ਕਿ ਰਾਣੀ ਕਿੱਥੇ ਹੈ, ਹੋਰ ਕਿਸੇ ਨੂੰ ਵੀ ਨਹੀਂ ਪਤਾ ਸੀ।
ਹੈ।
ਇੱਧਰ ਰਾਜਾ ਆਪਣੀ ਨੂੰਹ ਤੇ ਪੁੱਤਰ ਦੀ ਪਾਲਕੀ ਨੂੰ ਲੈ ਕੇ ਆਪਣੇ ਘਰ ਆਉਂਦਾ ਹੈ ਤੇ ਦਰਬਾਰ ਵਾਲਿਆਂ ਨੇ ਰਾਣੀ ਦੇ ਪੁੱਤ ਨੂੰ ਦੇਖਿਆ ਤਾਂ ਸਾਰੇ ਲੋਕ ਦੇਖ ਕੇ ਬਹੁਤ ਖੁਸ਼ ਹੋਣ ਲੱਗੇ।
ਹੈ। ਲੱਗੇ।
ਸੋਚਣ ਲੱਗੇ ਕਿ ਰਾਣੀ ਇਸ ਲਈ ਆਪਣੇ ਪੁੱਤ ਨੂੰ ਨਹੀਂ ਦਿਖਾਉਣਾ ਚਾਹੁੰਦੀ ਸੀ ਕਿਉਂਕਿ ਉਸ ਦਾ ਪੁੱਤ ਬਹੁਤ ਸੋਹਣਾ ਹੈ।
ਹੈ।
ਜਦੋਂ ਦਾਸੀ ਨੇ ਦੇਖਿਆ ਕਿ ਰਾਜੇ ਦਾ ਪੁੱਤ ਵੀ ਆਇਆ ਤੇ ਉਹਨੂੰ ਤਾਂ ਪਤਾ ਹੀ ਨਹੀਂ ਸੀ ਕਿ ਰਾਣੀ ਦਾ ਕੋਈ ਪੁੱਤ ਵੀ ਹੈ ਕਿ ਨਹੀਂ।
ਵੀ।
ਜਦੋਂ ਦਾਸੀ ਨੇ ਦੇਖਿਆ ਤੇ ਰਾਣੀ ਦਾ ਰਾਜਾ ਪੁੱਤ ਦੇ ਨਾਲ ਆਇਆ ਹੈ ਤਾਂ ਉਸ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਉਹ ਹੈਰਾਨੀ ਵਿੱਚ ਪੈ ਗਈ। ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਦਾਸੀ ਭੱਜ ਕੇ ਮੰਦਰ ਵਿੱਚ ਜਾਂਦੀ ਹੈ ਤੇ ਮੰਦਰ ਵਿੱਚ ਉਧਰ ਰਾਣੀ ਮੱਥਾ ਪਟਕ ਪਟਕ ਕੇ ਰੋ ਰਹੀ ਸੀ, ਪਰਮਾਤਮਾ ਨੂੰ ਅਰਦਾਸ ਕਰ ਰਹੀ ਸੀ। ਦਾਸੀ ਰਾਣੀ ਨੂੰ ਸਾਰੀ ਗੱਲ ਦੱਸਦੀ ਹੈ ਕਿ ਪਰਮਾਤਮਾ ਨੇ ਤੇਰੀ ਸੁਣ ਲਈ ਹੈ। ਦਾਸੀ ਦੇ ਨਾਲ ਰਾਣੀ ਘਰ ਆ ਜਾਂਦੀ ਹੈ ਤੇ ਆਪਣੀ ਨੂੰਹ ਨੂੰ ਬੜੇ ਆਦਰ ਸਤਿਕਾਰ ਦੇ ਨਾਲ ਘਰ ਦੇ ਅੰਦਰ ਲੈ ਕੇ ਜਾਂਦੀ ਹੈ। ਆਪਣੇ ਬੇਟੇ ਨੂੰ ਸੀਨੇ ਨਾਲ ਲਗਾ ਲੈਂਦੀ ਹੈ, ਕਿਉਂਕਿ ਉਸਨੇ ਤਾਂ ਝੂਠ ਬੋਲਿਆ ਸੀ। ਉਸਨੇ ਇਹ ਸਮਝਿਆ ਕਿ ਇਹ ਪ੍ਰਭੂ ਦਾ ਪ੍ਰਸ਼ਾਦ ਹੈ। ਹੁਣ ਉਹ ਨਾਗ ਚੋਂ ਲਾੜਾ ਬਣ ਕੇ ਆਇਆ ਸੀ, ਉਹ ਲੜਕੀ ਦੀ ਪਤੀ ਉਸ ਲੜਕੀ ਦਾ ਪਤੀ ਬਣ ਕੇ ਆਇਆ ਸੀ। ਉਹ ਹੌਲੀ ਹੌਲੀ ਉਸ ਲੜਕੀ ਦੇ ਪ੍ਰੇਮ ਜਾਲ ਵਿੱਚ ਫਸ ਜਾਂਦਾ ਹੈ। ਜਾਲ ਵਿੱਚ ਫਸ ਕੇ ਆਪਣੇ ਗੁਣਗਾਨ ਪਾਲਣ ਲੱਗਦਾ ਹੈ ਤੇ 2 ਦਿਨ ਕਹਿ ਕੇ ਆਇਆ ਸੀ, ਇੱਥੋਂ 2 ਮਹੀਨੇ ਤੱਕ ਵਾਪਸ ਆਪਣੀ ਨਾਗਣ ਦੇ ਕੋਲ ਨਹੀਂ ਪਹੁੰਚਦਾ। ਸਾਧ ਸੰਗਤ ਜੀ, ਇਹ ਕਹਾਣੀ ਬਹੁਤ ਹੀ ਵਧੀਆ ਸਿੱਖਿਆ ਦਿੰਦੀ ਹੈ ਕਿ ਇਹ ਤਿੰਨ ਚੀਜ਼ਾਂ ਕਦੇ ਵੀ ਉਸਦੇ ਹੱਥ ਵਿੱਚ ਨਹੀਂ ਦੇਣੀਆਂ ਚਾਹੀਦੀਆਂ। ਨੰਬਰ 1, ਔਰਤ ਨੂੰ ਆਪਣਾ ਪਤੀ ਦੂਸਰੀ ਔਰਤ ਨੂੰ ਨਹੀਂ ਦੇਣਾ ਚਾਹੀਦਾ ਤੇ ਮਰਦ ਨੂੰ ਆਪਣੀ ਔਰਤ ਦੂਸਰੇ ਮਰਦ ਨੂੰ ਨਹੀਂ ਦੇਣੀ ਚਾਹੀਦੀ, ਨਹੀਂ ਤਾਂ ਇਹ ਵਾਪਸ ਨਹੀਂ ਮਿਲਣਗੇ। ਜੇ ਮਿਲ ਵੀ ਗਈ ਤਾਂ ਫਿਰ ਪਹਿਲਾਂ ਦੀ ਤਰ੍ਹਾਂ ਕਦੇ ਨਹੀਂ ਹੋ ਸਕੇਗਾ। ਨੰਬਰ 2, ਆਪਣਾ ਕਮਾਇਆ ਹੋਇਆ ਧਨ ਕਦੇ ਦੂਜਿਆਂ ਦੇ ਹੱਥ ਨਹੀਂ ਦੇਣਾ ਚਾਹੀਦਾ। ਦੂਜਿਆਂ ਦੇ ਹੱਥਾਂ ਵਿੱਚ ਪਹੁੰਚਿਆ ਹੋਇਆ ਧਨ ਵਾਪਸ ਮਿਲਣ ਵਿੱਚ ਬਹੁਤ ਦਿੱਕਤ ਹੁੰਦੀ ਹੈ ਤੇ ਉਹ ਕਦੇ ਸਮੇਂ 'ਤੇ ਕੰਮ ਨਹੀਂ ਆਉਂਦਾ। ਇਸ ਲਈ ਆਪਣੇ ਧਨ ਨੂੰ ਆਪਣੇ ਕੋਲ ਹੀ ਰੱਖੋ। ਨੰਬਰ 3, ਬਿਨਾਂ ਪੜ੍ਹੀ ਹੋਈ ਪੁਸਤਕ ਦੀ ਵਿੱਦਿਆ ਵੀ ਸਮਾਂ ਪੈਣ 'ਤੇ ਕਦੇ ਕੰਮ ਨਹੀਂ ਆਉਂਦੀ। ਇਹ ਤਿੰਨ ਚੀਜ਼ਾਂ ਕਦੇ ਮਨੁੱਖ ਨੂੰ ਦੂਜਿਆਂ ਦੇ ਹੱਥ ਵਿੱਚ ਨਹੀਂ ਦੇਣੀਆਂ ਚਾਹੀਦੀਆਂ। ਨਾਗਣ ਸੋਚਣ ਲੱਗੀ ਕਿ ਮੈਂ ਕਿਤੇ ਵੀ ਨਹੀਂ ਰਹੀ, ਕਿਤੇ ਜੋਗੀ ਵੀ ਨਹੀਂ ਰਹੀ, ਮੈਂ ਤਾਂ ਵਿਧਵਾ ਹੋ ਗਈ ਹਾਂ। ਮੈਂ ਜਾਣਬੁੱਝ ਕੇ ਆਪਣੇ ਪੈਰਾਂ 'ਤੇ ਕੁਹਾੜੀ ਮਾਰ ਲਈ। ਮੈਂ ਆਪਣੇ ਹੱਥਾਂ ਨਾਲ ਹੀ ਆਪਣੇ ਪਤੀ ਦੂਸਰੇ ਨੂੰ ਦੇ ਦਿੱਤਾ। ਭਲਾਈ ਦਾ ਬਦਲਾ ਮੈਨੂੰ ਕਿੰਨਾ ਚੰਗਾ ਮਿਲਿਆ। ਮੈਂ ਆਪਣੇ ਪਤੀ ਨੂੰ ਗਵਾ ਕੇ ਪਛਤਾ ਰਹੀ ਹਾਂ। ਇਸ ਤਰ੍ਹਾਂ ਨਾ ਹੋਵੇ ਕਿ ਇਹ ਦੂਸਰੀ ਕੁੜੀ ਵੀ ਵਿਧਵਾ ਹੋ ਜਾਵੇ। ਇਸ ਤਰ੍ਹਾਂ ਨਾ ਹੋ ਜਾਵੇ ਕਿ ਮੇਰਾ ਪਤੀ ਹੀ ਮਰ ਜਾਵੇ। ਸੰਗਤ ਜੀ, ਇਹ ਵਿਚਾਰ ਕਰਨ ਤੋਂ ਬਾਅਦ ਉਹ ਨਾਗਣ ਡੰਗਣ ਦਾ ਵਿਚਾਰ ਬਦਲ ਲੈਂਦੀ ਹੈ ਤੇ ਨਾਗਣ ਨੇ ਸੋਚਿਆ ਕਿ ਮੈਂ ਇੱਥੇ ਹੀ ਆਪਣੀ ਜਾਨ ਦੇ ਦਿੰਦੀ ਹਾਂ। ਤੇ ਸੰਗਤ ਜੀ, ਇਸ ਤਰ੍ਹਾਂ ਉੱਲੂ ਉਸ ਗਧੇ ਨੂੰ ਜੰਗਲ ਦੇ ਵਿੱਚ ਗੋਲ-ਗੋਲ ਘੁਮਾਉਂਦਾ ਗਿਆ ਤੇ ਕਹਾਣੀ ਸੁਣਾਉਂਦਾ ਗਿਆ ਤੇ ਉਸ ਨੂੰ ਮੂਰਖ ਬਣਾਉਂਦਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।